ਇਹਦਾ ਕੀ ਨਾਮ ਸੀ ਗਿਆ ਮੁੰਡਾ ਇਹਦਾ ਟੈਕਨੀਸ਼ੀਅਨ ਕਿਸ਼ਾ ਕੇਸ਼ਾ ਕਸ਼ਮੀਰ ਸਿੰਘ ਕੇਸ਼ਾ ਨਾ ਅੱਜ ਤਾਂ ਦੋ ਡਰਮ ਫੜੇ ਆਪਾਂ ਓਕੇ ਜਿਹੜੇ ਰਿਪੋਰਟ ਦੀ ਹੈ ਆਪਾਂ ਉਧਰ ਵੜ ਗਏ ਨਾ ਕੋਈ ਨਹੀਂ ਕੋਈ ਨਹੀਂ ਕੋਸ਼ਿਸ਼ ਕਰੋ ਰეკਮੈਂਡ ਵੀ ਫਸਾ ਦਿੰਦਾ ਯਾਰ ਪਿਆਰ ਪਿਆਰ ਅੱਜ ਲੋਕੀ ਮਰਨੇ ਮੱਛਰ ਮਰਨੇ ਪਏ ਬੀਵਗੋ ਵਿਧੀ ਕਲਾਸ ਭਰ ਕੇ ਭਲਾਵਾ ਤੈਨੂੰ ਇਹ ਕਰਾ ਸਰ ਸਾਡੀ ਅਰ ਮੈਂ ਜਿਹੜਾ ਐਕਸਾਈਜ਼ ਡਿਪਾਰਟਮੈਂਟ ਦੇ ਨਾਲ ਇੱਕ ਨਾਲ ਪੁਲਸ ਲੈ ਕੇ ਕੁਝ ਇਲਾਕਿਆਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਸੀ ਤੇ ਕੀ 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 ਬਰਾਮਦ ਹੋਇਆ ਕਿਹੜਾ ਕਿਹੜਾ ਸੀ ਇਹ ਇਹਦਾ ਵਿਸ਼ੇ ਇਸ ਸੁਲਤਾਨਪੁਰ ਦੇ ਵਿੱਚ ਇਹਨੇ ਜਾਂਚ ਹੋ ਰਹੀ ਹੈ ਇਸ ਪਿੰਡ ਦੇ ਵਿੱਚ ਨਵੀਂ ਕਦੀ ਇਹ ਨਹੀਂ ਮਤਲਬ ਅਜਿਹਾ ਦੌਰਫਾਰਮਿੰਗ ਹੋਈ ਜਦਕਿ ਥੋੜੀ ਕਲੀ ਖ਼ਬਰ ਵੀ ਹੋਈ ਆ ਵੀ ਜਿੱਥੇ ਜਿੱਥੇ ਜਾ ਰਹੇ ਹਾਂ ਬਤਨ ਜੀ ਨੂੰ ਸਾਰੀ ਇਨਫੋਰਮੇਸ਼ਨ ਆਈ ਤੇ ਅਸੀਂ ਆਪਣੇ ਐਕਸਰਸਾਈਜ਼ ਮੈਕ ਨੂੰ ਅਫਸਰ ਨੂੰ ਜੀਤੂ ਸਾਹਿਬਾ ਨਾਲ ਗੱਲ ਕੀਤੀ ਤੇ ਫਿਰ ਉਹਨਾਂ ਤੋਂ ਸਨਹਿਤ ਤੇ ਇੰਸਟਰక్టర్ ਸਾਹਿਬ ਦੇ ਨਾਲ ਉਹ ਐਕਸਰਸਾਈਜ਼ ਕਰਾ ਲਓ। ਉਹ ਸਾਡੇ ਗੁਪਤ ਜੀ ਪਲਸ ਸਰਪੰਚ ਉਹ ਧਰਨੀ ਵੀ ਉਹ ਜੀ ਬੀ ਜੀ ਜਿਹਨੇ ਰਜਿਸਟਰ ਕਰਾਇਆ ਸੀ ਉਹਨੂੰ ਤਾਂ ਉਹ ਬੜੀ ਭਾਰੀ ਮਾਤਰਾ ਦੇ ਵਿੱਚ ਆਰਥ ਨਵਾਂ ਅੰਦੋਲਨ ਚ ਜਿਹੜੇ ਕਾਚੀ ਲੋੜੇ ਉਹਦੇ ਬਾਥੂਮਾਂ ਦੇ ਵਿੱਚ ਕਿਸੇ ਜਿਹੜੇ ਸੋਲ ਦੇ ਵਿੱਚ ਲੱਗਈ ਕੁਛ ਦਾਗੜੀ ਹੋਈ ਸੀ ਐਪਸੈਂਸ ਪਈ ਸੀ ਤੇ ਜਿਹੜਾ ਉਹ 200 ਲੀਟਰ ਦੇ ਪਰ ਇਹ ਬਿਲਕੁਲ ਜਿਹੜੇ ਕਿ ਤਿਆਰ ਸੀ ਚਾਹੇ ਉਹ ਸ਼ਾਮ ਕਰ ਵੀ ਦੇ ਜੇ ਅਸੀਂ ਕਿਤੇ ਨਾਲ ਲੇਟ ਹੋ ਜਾਂਦੇ ਤੇ ਹੋ ਸਕਦਾ ਹੈ ਉਹ ਦਾਗੜੀ ਕੱਢ ਕੇ ਤੇ ਅਸਾਇਰ ਜੀ ਸਵੇਗਾ ਦਰਜ ਇਹ ਕਿਹੜੇ ਕਿਹੜੇ ਬੰਦੀਆਂ ਦੇ ਉੱਤੇ ਪਰਚਾ ਜਿਹੜਾ ਦਰਜ ਹੋਇਆ ਸਮਝੋ ਕਿ 8 ਬੰਦੇ ਦਰਜ ਹੋਏ ਜੀ 4 ਬੰਦੇ ਦਰਜ ਹੋਏ 8 ਤੇ 4 ਅਰਥਾਤ 8 ਤੇ 4 ਦਰਜ ਹੋ ਗਏ ਨੇ ਔਰ ਜਿਹਦਾ ਵਿੱਚੋਂ ਇੱਕ ਵੇਲੇ ਰਜਿਸਟਰ ਹੋਇਆ ਉਹ ਕਿਛਾ ਉਹ ਜਿਹੜਾ ਆਵਾਜ਼ ਇਹ ਉਹ ਮੂਜੇ ਜਿਹੜੇ ਬੰਦੇ ਦੇ ਪਰਚੇ ਦਰਜ ਹੋਏ ਆ ਇਹਨਾਂ ਦਾ ਪਹਿਲਾਂ ਵੀ ਰਿਕਾਰਡ ਹੈਗਾ ਵਾ ਹਾਂਜੀ ਉਹ ਅਨੰਤ ਨੂੰ ਕੋਈ ਹੈ ਨਹੀਂ ਆ ਬਸ ਸਾਡੇ ਕੋ ਕਦੀ ਵੀ ਇਸ ਪਿੰਡ ਦੀ ਜਾਗਰੂਕੀ ਇਨਫੋਰਮੇਸ਼ਨ ਆਈ ਨਹੀਂ ਪਰ ਜਦੋਂ ਤੁਸੀਂ ਚੈੱਕ ਅਕਸਰ ਸਰਪਲਿੰਗ ਕਰਦਾ ਤਾਂ ਸਾਡੇ ਫਿਰ ਸਿਰਫ ਜਿੱਕੇ ਦੀ ਚੜ੍ਹਿਆ ਅਰੋਜ਼ੀ ਲਾਤੀ ਸੀ ਉਹ 4000 ਰਾਇਲ ਸੀ ਸਾਲੋਂ ਦੇ ਅਗਰਸਿਕ ਪਾਣੀ ਕਰਕੇ ਨਾੜਾਂ ਦੇ ਬਾਗਾਂ ਨੂੰ ਲੁਕੀਓ ਤਾਂ ਲੁਕੀ ਹੋਏ ਨੇ ਅਜੇ ਉਸ ਤੱਕ ਜੇ ਆਲੂ ਦੇ ਡੇਟਾ ਦੇ ਮੱਧ ਕਿੰਨਾ ਜਿਆਦਾ ਸੀ ਇਹਨਾਂ ਲੋਕਾਂ ਦੇ ਉਸ ਜੀ ਦਾ ਫੈਲਾ ਚੁਕਿਆ ਇਹ ਪਾਣੀ ਦੇ ਆਰ ਦੇ ਵਿੱਚ ਆ ਕੁਸ ਖੰਦਰੀਆਂ ਦੇ ਰਹੀ ਸੀ ਉਹ ਸਾਰੇ ਗੈਰ ਉਹ ਜਿੰਨਾ ਗਲੋਸ ਹੋਇਆ ਉਹ ਉਸ ਜਾਨਵਰ ਦੇ ਇੱਕ ਹੰਡੜੇ ਕੋਲ ਜਿਹੜਾ ਸੇਲਾ ਮੰਗਿਆ ਤੇ ਅਸੀਂ ਪਾਣੀ ਦੇ ਚੱਕਰ ਤੇ ਰਹੇ ਕਿੰਨੀ ਚਿੰਨਣ ਲੱਗਦਾ ਬੱਧੀ ਨੂੰ ਉਤਾਹ ਪੂਰੀ ਸ਼ਾਮ ਹੋਰ ਰੱਗ ਵਿੱਚ ਰਹੀ ਸੀ ਸਪਿੰਡ ਦੋ ਕਰਿਆ ਸੀ ਦੋਨਾ ਰਾਇਆ ਚੋ ਇੱਕ ਚਾਂਗਣਾ ਤੋਂ ਦੂਜੇ ਚਾਂਗਣਾ ਅੱਠ ਕਰੋੜ ਦੇ ਵਿੱਚੋਂ ਵੀ ਰੱਜ ਕੇ ਰੋਣ ਗਏ ਜਿਹਨੇ ਇਹ ਘੱਟੋ ਘਾਟ ਵੀ 2000 ਲੀਟਰ ਤੋਂ ਉੱਪਰ ਕਰ ਲਈ ਰਮਜੀਤ ਤਾਂ ਜਾਰਜਪੁਰ ਦੀ ਗੱਲ ਹੋਈ ਜਿਹੜੇ ਮੰਡ ਏਰੀਆ ਹੈਗੇ ਦਰਿਆ ਦੇ ਕੰਢੇ ਕਾਫੀ ਪ੍ਰਿੰਟ ਹੈਗੇ ਜਿਹੜੀ ਦਰਾਈ ਜ਼ਮੀਨਾਂ ਤੇ ਜਿਹੜੀ ਦਿੱਤੀ ਲਾਂਡ ਦਾ ਕਾਰੋਬਾਰ ਚੱਲਦਾ ਤੋਂਦੇ ਦਾ ਉਹਦੇ ਬਾਰੇ ਤੁਸੀਂ ਕੀ ਕੀ ਕਹੋਗੇ ਦੇਖੋ ਜੀ ਕਿੰਨੇ ਵੀ ਹਾਦਸੇ ਹੋਣ ਜਿਵੇਂ ਆਇਤੋਂ ਪਹਿਲਾ ਆਇ ਜੀ ਦਾ ਪਹਿਲਾ ਕਾਲ ਸਦਾ ਟਾਈਮ ਤੇ ਅਰਧਨ ਕਾਲ ਹੋਇਆ ਸੀ ਜਿਹੜਾ ਉਹ ਤਾਂ ਹੋ ਗਿਆ ਸੀ ਉਸ ਤੋਂ ਬਾਅਦ ਆਇ ਤੁਰੀ ਪਹਿਲਾ ਹੀ ਮੇਰੀ ਚਾਹਾਂ ਉਹ ਕਿੰਨੇ ਉਹਦੇ ਚੀਜ਼ ਜਿਹੜੀਆਂ ਉਹ ਤਾਂ ਜੁੜੀਆਂ ਲੋਕਾਂ ਜਿਹੜੇ ਜੰਮਿਆ ਆਏ ਨੇ ਜਿਹੜੀ ਦਾਅਲ ਪਿਆਏ ਨੇ ਵਿੱਚ ਕੱਲ ਜਦੋਂ ਇਹ ਦਾਅਲ ਨੂੰ ਬਾਦੂ ਕੀਤੀ ਉਹਨਾਂ ਵਿੱਚ ਕੀੜੇ ਮੱਛਰ ਉਹਦਾ ਜਿਹੜੇ ਰਹੇ ਸੀ ਤੇ ਉਹ ਸਭ ਜਿਹੜੀ ਚੀਜ਼ਾਂ ਨੇ ਵੀਰ ਅਧਿਕਾਰ ਬਾਰੇ ਤੋਂ ਨੂੰ ਬੰਦੀ ਹਰ ਆਈ ਹੋਈ ਜੇ ਕੋੰਦੇ ਵਿੱਚ ਕੀ ਸਭ ਕੋਈ ਅਧੂਤੋਂ ਚੱਲ ਗਈ ਸੀ ਫਿਰ ਚੱਲ ਗਈ ਤੇ ਜਿੰਨੇ ਵੀ ਨੇ ਉਹਨੂੰ ਦਵਾਉਣਾ ਹੈ ਹਣ ਲੋਕ ਇਸ ਨੂੰ ਸਮਝਦੇ ਨੇ ਉਹ ਕਿ ਤੇ ਹਾਲ ਗ੍ਰੇਡ ਜੀ ਦਾ ਤਰਕ ਦਾ ਇਹ ਦੋ ਤਿੰਨ ਜਿਹੜੇ ਚੱਲ ਰਿਹਾ ਹੁੰਦੇ ਆ ਰੱਬ ਚਾਹੇ ਕਿਹੜਾ ਕੈਂਟਰ ਬੰਦੇ ਆ ਕੀ ਬੰਦੇ ਆ ਇੰਨੀ ਜਲਦੀ ਤਿਆਰ ਕਰਕੇ ਇਹ ਆਸੇ ਪਾਸੇ ਲੋਕਾਂ ਨੂੰ ਸੁਣਾਇਆ ਗਿਆ ਉਹਦੇ ਸਾਕੀ ਵੀ ਜਾਣੂ ਟਿਕਣੇ ਸੀ ਲਾਏ ਉਹ ਇਹਨਾਂ ਲੋਸ ਸਾਬ ਨੇ ਸਬਦ ਕਟਾਇਆ ਹੋਇਆ ਹੈ ਆਉਣ ਵਾਲੇ ਸਮੇਂ ਦੇ ਵਿੱਚ ਸਾਈਜ਼ ਡਿਪਾਰਟਮੈਂਟ ਨੂੰ ਲੈ ਕੇ ਹੋਰ ਇਦਾਂ ਦੀ ਛਾਪੇਮਾਰੀ ਚੱਲੀ ਰਹੂਗੀ ਬਿਲਕੁਲ ਜਿਵੇਂ ਅੱਜ ਵੀ ਹੋ ਰਹੀ ਹੈ ਜੀ ਸਾਈਜ਼ ਨੂੰ ਵੀ ਬਿਲਕੁਲ ਰੀਡਿੰਗ ਲਾਗੂ ਹੋਣੀ ਲੱਗੇ ਔਰ ਦੇਵਾਸੀਏ ਹਮ ਨੂੰ ਲੈਤਾ ਲਗਾਤਾਰ ਜाहिर ਰੱਖਾਂਗੇ ਉਹ ਜਿਹੜੇ ਫਰਜ਼ ਦਾ ਆਪਣੇ ਮੌਜੂਦੀਆਂ ਦੇ ਕਿ ਇੱਕ ਜਨਿਕ ਇੱਛਾ ਉਤਰਕਸ਼ੀਨਾ ਵਾਸੀ ਜਾਰਜਗੋਠਾ 555 ਇੱਕ ਅਮਰ ਜਿਸ ਨੂੰ ਉੱਤਰ ਜਾਂਦੇ ਸੀ ਵਾਸੀ ਜਾਜੂਲ ਇੱਕ ਸਾਦੇ ਉੱਤਰ ਸੌਨਾਲ ਵਾਸੀ ਜਾਜੂਲ ਇੱਕ ਅਸ਼ੋਕ ਮਾਲ ਜ਼ਾਮਨੀ ਹਾਂ ਜੀ ਇਹ ਜੋਕ ਮਾਲ ਜ਼ਾਮਨੀ ਵੀ ਇਹ ਚਾਰ ਬੱਚੇ ਜਿੰਦਗੀ ਕੱਲ ਆ ਉਹ ਦਜੀ ਕਿਤੇ ਕਿ ਬਾਕੀ ਚਾਹੁੰਦੇ ਨੇ ਉਹ ਤਾਂ ਜਰੂਰ ਹੋ ਗਿਆ